ਨਹੀਂ ਜੀ ਪਲੀਸ ਨਿਆਸਾ ਲਖੋ ਕਹਿੰਦੇ ਰਹਿਣ ਵਾਲਾ ਮੇਰੇ ਮੇਰਾ ਨਾਮ ਸ੍ਰਿੰਦਰ ਕੌਰ ਸ੍ਰਿੰਦਰ ਜੀ ਕੀ ਕਰਿਆ ਜੀ ਮੇਰੇ ਪਿਓ ਦਾ ਨਾਮ ਰਤਨ ਸਿੰਘ ਇੱਕੋ ਮਿੰਟ ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸੱਕੀ ਭਤੀਜੀ ਸੀ ਅੱਛਾ ਜੀ ਠੀਕ ਹੈ ਮੇਰਾ ਬੇਟਾ ਬਿਮਾਰ ਸੀ ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਔ ਸੀ ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਹੈ ਕਿੰਨੀ ਉਮਰ ਸੀ ਭਤੀਜੀ ਭਤੀਜੀ ਨੂੰ 16ਵਾਂ ਸਾਲ 16ਵਾਂ ਸਾਲ ਲੱਗਣਾ ਜੀ ਕਿ ਲੱਗਿਆ 2008 ਦਾ ਲੱਗ ਗਿਆ ਕਿ ਲੱਗਣਾ ਭਾਜੀ ਆ ਭਰਮਰੀ ਦੇ ਮਹੀਨੇ ਲੱਗ ਚੁੱਕਾ ਲੱਗਦਾ ਕਿ ਗਲਤ ਕਰਨ ਜਾ ਰਹੇ ਸੀ ਆ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਕਰ ਕੋਈ ਨਹੀਂ ਕਰਾਉਣਾ ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਮੇਰੇ ਕੋ ਭਾਜੀ ਹੋ ਗਿਆ ਉਹਨੂੰ 10 ਮਹੀਨੇ ਅੱਛਾ ਮੋਕੇ ਤੇ ਤੁਹਾਡੇ ਕੋ ਪਹੁੰਚਿਆ ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ ਚਲੋ ਭਾਈ ਜਿੱਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨੀ ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ ਤੇ ਮੀਡੀਆ ਨੇ ਨਹੀਂ ਬਚਾਇਆ ਜੀ ਇੱਕ ਐਨ ਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ ਉਹਨਾਂ ਦਾ ਨਾਮ ਮੀਡੀਆ ਨੇ ਸਾਰੇ ਨੇ ਬੁਲਾਇਆ ਮੀਡੀਆ ਨੇ ਨਹੀਂ ਬਚਾਇਆ ਮੀ ਲੜਕੇ ਦੀ ਮਰ ਭਾਈ 19 19 ਅੱਛਾ ਲੜਕੀ ਨੂੰ ਹੋਇਆ ਕੀ ਸੀ ਜੀ ਉਹਨਾਂ ਨੂੰ ਨਹੀਂ ਉੱਠ ਸਕਦਾ ਫੇ ਜੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ ਅੱਛਾ ਹਾਂ ਉਹਦੀਆ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਹੜੜ ਕੇ ਸਵੀਰਿਆਵਾ ਅਪ੍ਰੈਲ ਮਹੀਨੇ ਚੋਂ ਸੱਟ ਲੱਗੀ 2 ਅਪ੍ਰੈਲ ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ ਥਾਣੀ ਆਈਗਾ ਫਿਰ ਨਹੀਂ ਥਾਣੀ ਨੇ ਉਹਨੂੰ ਫੜ ਕੇ ਲੈਣਾ ਪੈਂਦਾ ਫਿਰ ਇਹ ਗੱਲ ਕਹੋ ਫਿਰ ਆ ਕੇ ਕਿੰਨੇ ਚੱਲ ਫਿਰ ਜੀ ਗੱਡੀ ਸੀ ਨਾ ਚੱਲਦੇ ਆ ਹਾਂ ਜੀ ਦਾ ਡੋਰ ਤੁਸੀਂ ਮੰਦੀ ਹੋ ਨਾ ਉੱਪਰ ਟਿਕ ਨਹੀਂ ਹਾਂਜੀ ਹਾਂਜੀ ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰ ਦਿੱਤੀ ਚਲੋ ਭਾਈ ਚਲੋ ਆਪਾਂ ਗਲਤੀ ਮੰਨਦੇ ਹਾਂ ਜੀ ਹਾਂ ਜੀ ਪੁਲਿਸ ਅਧਿਕਾਰੀ ਨੇ ਫਿਲਹਾਲ ਤਨਕੀ ਕਿਹਾ ਕੁਛ ਨਾ ਕਹਿੰਦਾ ਕਿ ਸ਼ਾਦੀ ਤੁਸੀਂ ਨਹੀਂ ਕਰਨੀ ਮੈਂ ਕਹਾਂ ਆਪਾਂ ਨਹੀਂ ਕਰਦੇ ਗਲਤੀ ਹੋ ਗਈ ਸਾਡੇ ਕੋਲ ਬੱਸ ਜੀ ਕਦੋਂ ਚੋਰਾ ਸਾਡੀ ਕੁੜੀ ਦਾ ਵਿਆਹ ਹੋ ਚੱਲਿਆ ਉਹ ਸਰ ਉਹ ਹੋ ਗਿਆ ਰੁਕ ਗਿਆ ਸਰ ਕੀ ਟੋਟਰ ਮੈਟਰ ਕਰ ਦਿਓ ਕੀ ਹੈਗਾ ਜੀ ਉਹ 12 ਸਾਲਾਂ ਦਾ ਸਬੰਧਾਰ ਨੇ ਕਰ ਲਗਾ ਹੀ ਆਪ ਤੇ ਭੂਆ ਮਾਮੇ ਦੇ ਮੁੰਡਾ ਹੈਗਾ ਤੇ ਹੁਣ ਨਹੀਂ ਹੋਇਆ ਸਰ ਉਹ ਰੁਕ ਗਿਆ ਜੀ ਆਏ ਐਨਜੀਓ ਆਪਣਾ ਡੀਸੀ ਦਸਤਰਾਂ ਐਨਯੂ ਵਾਲੇ ਸਰਕਾਰੀ ਉਹਨਾਂ ਨੇ ਲਗਾ ਰਖੂ ਲਿਆ ਨਾਲ ਸਰ ਤੁਸੀਂ ਮੌਕੇ ਤੇ ਗਏ ਸੀ ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ ਕੁੜੀ ਹੈ ਜੀ ਪ੍ਰੂਫ ਮਲੇਰੀ ਕੁੜੀ ਜਿਹੜੀ ਸਰ ਉਹ 15 16 ਸਾਲਾਂ ਦੀ ਹੈ ਮੁੰਡਾ ਮੁੰਡਾ ਜਿਹੜਾ 20 ਸਾਲਾਂ ਦਾ ਮੁੰਡਾ ਹੈਂਡੀਕੈਪਡ ਹੈ ਚੱਲਣ ਫਰਮ ਚੋਂ ਗਿਆ ਉਸ ਤਨਾ ਭੂਆ ਮਾਮੇ ਦੀ ਕੁੜੀ ਬੱਚੀ ਹੈ ਰਿਸ਼ਤੇਦਾਰੀ ਦੀ ਵਿਆਹ ਕਰ ਰਹੇ ਹਾਂਜੀ ਹਾਂਜੀ ਆਪਸੀ ਜਹੀ ਕਰਾ ਰਹੇ ਭੂਆ ਕੁੜੀ ਦੀ ਜਿਹੜਾ ਮੁੰਡੇ ਦੀ ਮਾਂ ਹੈ ਉਹ ਭੂਆ ਲੱਗਦੀ ਕੁੜੀ ਦੀ ਹਾਂਜੀ ਸਰ ਤੁਸੀਂ ਮੌਕੇ ਤੇ ਗਏ ਮੁੰਡੇ ਦੀ ਕੀ ਹਾਲਤ ਵੇਖੀ ਮੁੰਡਾ ਬਿਲਕੁਲ ਅਪਾਹਜ ਹੈ ਜੀ ਤੇ ਫਿਰ ਉਹਦੇ ਸੇਬਾਰ ਕੋੜੀ ਵੀ ਕੀਤੀ ਗਈ ਗੱਡੀ ਵੀ ਤਿਆਰ ਕਰਾਈ ਗਈ ਸੀ ਉਹ ਤੇ ਚਾਵਾ ਨੂੰ ਕੀਤੀ ਸੀ ਉਹਨਾਂ ਦੇ ਚਾਹ ਵਿੱਚ ਹੀ ਰਹਿ ਗਿਆ ਸਰ ਨੂੰ ਲੱਗਦਾ ਨਹੀਂ ਵੀ ਆ ਭੈਣ ਭਰਾਵਾਂ ਦਾ ਵਿਆਹ ਹੋਤ ਲਿਆ ਸੀ ਉਹ ਰੋਕਤਾਂ ਐਨਜੀਓ ਨੇ ਆਣ ਕੇ ਸਰ ਕੀ ਕਾਰਵਾਈ ਕੀਤੀ ਮੈਂ ਪਹਿਲਾਂ ਵੀ ਇੱਕ ਕੁੜੀ ਦਾ ਵਿਆਹ ਕੀਤਾ ਸੀ ਕਾਰਵਾਈ ਐਨਜੀਓ ਲੈ ਗਈ ਉਹਨਾਂ ਦੀ ਆਣ ਕੇ ਉਹਨੂੰ ਪੁੱਛ ਪੜ ਕੇ ਲੈ ਲਿਆ